ਅਮਰੀਕਾ ਦੇ ਵਿੱਚ ਨਵੰਬਰ ਮਹੀਨੇ 'ਚ ਰਾਸ਼ਟਰਪਤੀ ਦੀਆਂ ਚੋਣਾਂ ਹੋਣੀਆਂ ਨੇ ਤੇ ਚੋਣਾਂ ਹੋਣ ਤੋਂ ਪਹਿਲਾਂ ਬੜੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਨੇ। ਕਿਸੇ ਵੇਲੇ ਟਰੰਪ ਦੇ ਉੱਤੇ ਜਾਨਲੇਵਾ ਹਮਲਾ ਹੋ ਜਾਂਦਾ ਹੈ ਤੇ ਕਿਸੇ ਵੇਲੇ ਜੋ ਬਾਈਡਨ ਦੇ ਵੱਲੋਂ ਐਸਾ ਐਲਾਨ ਕਰ ਦਿੱਤਾ ਜਾਂਦਾ ਜਿਹੜਾ ਸਾਰੀ ਦੀ ਸਾਰੀ ਗੇਮ ਨੂੰ ਪਲਟ ਕੇ ਰੱਖ ਦਿੰਦਾ। ਦਰਅਸਲ ਜੋ ਬਾਈਡਨ ਜਿਹੜੇ ਰਾਸ਼ਟਰਪਤੀ ਦੀ ਦੌੜ ਦੇ ਵਿੱਚ ਸਨ, ਉਹਨਾਂ ਦੇ ਵੱਲੋਂ ਬੀਤੇ ਦਿਨ ਐਲਾਨ ਕਰ ਦਿੱਤਾ ਗਿਆ ਕਿ ਹੁਣ ਉਹ ਰਾਸ਼ਟਰਪਤੀ ਚੋਣਾਂ ਨਹੀਂ ਲੜਨਗੇ। ਉਹਨਾਂ ਨੇ ਆਖਿਆ ਕਿ ਮੇਰਾ ਦਿਲ ਜ਼ਰੂਰ ਰਾਸ਼ਟਰਪਤੀ ਬਣਨ ਨੂੰ ਕਰਦਾ, ਪਰ ਮੈਂ ਪਾਰਟੀ ਅਤੇ ਲੋਕਾਂ ਦੇ ਹਿੱਤਾਂ ਦੇ ਲਈ ਇਹ ਫੈਸਲਾ ਲੈਂਦਾ ਕਿ ਮੈਂ ਇਸ ਦੌੜ ਦੇ ਵਿੱਚੋਂ ਪਿੱਛੇ ਹੋ ਜਾਂਦਾ ਹਾਂ ਤੇ ਮੈਂ ਆਪਣਾ ਜਿਹੜਾ ਸਮਰਥਨ ਹੈ ਉਹ ਕਮਲਾ ਹੈਰਿਸ ਨੂੰ ਦੇ ਦੇਣਾ। ਕਮਲਾ ਹੈਰਿਸ, ਤੁਹਾਨੂੰ ਦੱਸ ਦਈਏ ਕਿ ਇਹਨਾਂ ਦੇ ਵੱਲੋਂ, ਭਾਵ ਕਿ ਜੋ ਬਾਈਡਨ ਜਦੋਂ ਰਾਸ਼ਟਰਪਤੀ ਬਣੇ ਸੀ ਤਾਂ ਇਹਨਾਂ ਨੇ ਕਮਲਾ ਹੈਰਿਸ ਨੂੰ ਉਪ ਰਾਸ਼ਟਰਪਤੀ ਬਣਾਇਆ ਸੀ ਤੇ ਆਪਣੇ ਟਵੀਟ ਦੇ ਵਿੱਚ ਉਹ ਫੈਸਲੇ ਦੀ ਵੀ ਸ਼ਲਾਘਾ ਕੀਤੀ ਹੈ ਕਿ ਮੈਂ ਉਸ ਵੇਲੇ ਬੜਾ ਚੰਗਾ ਫੈਸਲਾ ਲਿਆ ਸੀ। ਜਾਣਕਾਰੀ ਦੇ ਦਈਏ ਕਿ ਜੋਅ ਬਾਇਡਨ ਸਾਹਮਣਾ ਕਰ ਰਹੇ ਸੀ ਬੜੀਆਂ ਐਸੀਆਂ ਪ੍ਰਤੀਕਿਰਿਆਵਾਂ ਦਾ ਜਿਹੜੀਆਂ ਕਿਤੇ ਨਾ ਕਿਤੇ ਜੋ ਬਾਈਡਨ ਦੀ ਰਾਸ਼ਟਰਪਤੀ ਦੀ ਜਿਹੜੀ ਦੌੜ ਹੈ ਇਸ ਦੇ ਵਿੱਚ ਜੋ ਬਾਈਡਨ ਨੂੰ ਪਿੱਛੇ ਵੱਲ ਨੂੰ ਧੱਕ ਰਹੀਆਂ ਸਨ। ਤੁਹਾਨੂੰ ਦੱਸ ਦਈਏ ਕਿ ਅਮਰੀਕਾ ਦੇ ਵਿੱਚ ਇੱਕ ਵੱਖਰੀ ਚੀਜ਼ ਵੇਖਣ ਨੂੰ ਮਿਲਦੀ ਹੈ, ਜਦੋਂ ਰਾਸ਼ਟਰਪਤੀ ਦੀਆਂ ਚੋਣਾਂ ਹੋਣੀਆਂ ਹੁੰਦੀਆਂ ਨੇ, ਦੋ ਵੱਡੇ ਲੀਡਰ ਆਪਸ ਦੇ ਵਿੱਚ ਭਿੜਦੇ ਆ। ਜਿਵੇਂ ਸਾਡੇ ਪ੍ਰਧਾਨ ਮੰਤਰੀ ਦੀ ਚੋਣ ਹੁੰਦੀ ਹੈ, ਉੱਥੇ ਰਾਸ਼ਟਰਪਤੀ ਦੀ ਖਾਸ ਤੌਰ ਤੇ ਚੋਣ ਹੈ ਜਿਹੜੀ ਉਹ ਮੁੱਖ ਧਾਰਾ ਦੇ ਵਿੱਚ ਰਹਿੰਦੀ ਹੈ ਤੇ ਜਦੋਂ ਉਹ ਚੋਣ ਹੋਣੀ ਹੁੰਦੀ ਹੈ ਤਾਂ ਉਸ ਤੋਂ ਪਹਿਲਾਂ ਜਿਹੜੇ ਦੋ ਕੈਂਡੀਡੇਟ ਹੁੰਦੇ ਨੇ, ਮੁੱਖ ਕੈਂਡੀਡੇਟ, ਉਹ ਟੀਵੀ ਦੇ ਉੱਤੇ ਲਾਈਵ ਬੈਠ ਕੇ ਡਿਬੇਟ ਕਰਦੇ ਆ ਤੇ ਉਹ ਡਿਬੇਟ ਇਸ ਵਾਰ ਵੀ ਹੋਈ ਸੀ ਜਿਹਦੇ 'ਚ ਜੋ ਬਾਈਡਨ ਨੂੰ ਟਰੰਪ ਨੇ ਹਰਾ ਦਿੱਤਾ ਸੀ। ਤੇ ਉਸ ਤੋਂ ਬਾਅਦ ਵਿੱਚ ਟਰੰਪ ਦੇ ਨਾਲ ਕੁਝ ਐਸਾ ਵਾਪਰਦਾ ਹੈ ਕਿ ਸਾਰੀ ਦੀ ਸਾਰੀ ਸਿੰਪਥੀ ਉਹ ਟਰੰਪ ਦੇ ਵੱਲ ਨੂੰ ਚਲੀ ਜਾਂਦੀ ਹੈ। ਟਰੰਪ ਦੇ ਸਿਰ ਦੇ ਉੱਤੇ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਐਨ ਮੌਕੇ ਤੇ ਟਰੰਪ ਦੀ ਇੱਕ ਪੁਰਾਣੀ ਆਦਤ ਹੈ ਗਰਦਨ ਨੂੰ ਘੁਮਾਉਣ ਦੀ। ਜਦੋਂ ਟਰੰਪ ਨੇ ਗਰਦਨ ਥੋੜੀ ਜਿਹੀ ਘੁਮਾਈ ਤਾਂ ਗੋਲੀ ਕੰਨ ਦੇ ਨਾਲ ਟੱਚ ਕਰਦੀ ਹੋਈ, ਖਹਿੰਦੀ ਹੋਈ ਲੰਘ ਗਈ ਤੇ ਪਿੱਛੇ ਬੈਠੇ ਇੱਕ ਸਪੈਕਟੇਟਰ ਦੇ ਲੱਗੀ ਸੀ ਜਿਹਦੀ ਮੌਤ ਹੋ ਗਈ ਸੀ। ਉਸ ਦੇ ਵਿੱਚ ਟਰੰਪ ਬਚ ਗਏ ਸਨ ਤੇ ਟਰੰਪ ਨੂੰ ਸਿੰਪਥੀ ਇਸ ਵਾਰ ਬੜੀ ਮਿਲੀ ਹੈ। ਟਰੰਪ ਨੇ ਉਸ ਤੋਂ ਬਾਅਦ ਦੇ ਵਿੱਚ ਕੁਝ ਐਸੇ ਸਿਗਨੇਚਰ ਮੂਵ ਕੀਤੇ ਜਿਸ ਤੋਂ ਬਾਅਦ ਦੇ ਵਿੱਚ ਚਾਰੇ ਪਾਸੇ ਟਰੰਪ ਟਰੰਪ ਹੋ ਗਈ। ਸਾਰੇ ਲੋਕ ਜਿੱਥੇ ਉਹਦੇ ਤੇ ਹਮਲਾ ਹੋਏ ਦੀ ਇਹ ਗੱਲ ਕਰ ਰਹੇ ਸੀ, ਇਸ ਦੀ ਨਿਖੇਧੀ ਕਰ ਰਹੇ ਸੀ, ਉੱਥੇ ਹੀ ਟਰੰਪ ਨੇ ਜਿਸ ਤਰੀਕੇ ਦੇ ਨਾਲ ਹੱਥ ਖੜਾ ਕੀਤਾ ਜੇ ਗੋਲੀ ਵੱਜਣ ਤੋਂ ਤੁਰੰਤ ਬਾਅਦ ਦੇ ਵਿੱਚ, ਬੇਸ਼ੱਕ ਉਹਦਾ ਕੰਨ ਲੱਥਪੱਥ ਹੋਇਆ ਪਿਆ ਸੀ ਖੂਨ ਦੇ ਨਾਲ, ਪਰ ਉਸ ਸਿਗਨੇਚਰ ਮੂਵ ਨੂੰ ਲੈ ਕੇ ਵੀ ਬੜੇ ਲੋਕਾਂ ਨੇ ਕਿਹਾ ਕਿ ਕਿਆ ਬਾਤ ਹੈ, ਟਰੰਪ ਨੇ ਕਿਆ ਬਾਤ ਕਰ ਦਿੱਤੀ ਹੈ। ਤੇ ਨਾਲ ਦੀ ਨਾਲ ਦੱਸ ਦਈਏ ਕਿ ਹੁਣ ਜਿਹੜਾ ਜੋ ਬਾਈਡਨ ਦੇ ਵੱਲੋਂ ਐਲਾਨ ਕੀਤਾ ਗਿਆ ਉਹਦੇ 'ਚ ਉਹਨਾਂ ਨੇ 5 ਨਵੰਬਰ ਨੂੰ ਜਿਹੜੀ VOTING ਹੋਣੀ ਹੈ ਰਾਸ਼ਟਰਪਤੀ ਚੋਣ ਦੀ, ਉਸ ਤੋਂ ਪਹਿਲਾਂ ਇਹ ਫੈਸਲਾ ਲੈਤਾ ਹੈ ਕਿ 80 ਸਾਲ ਦੀ ਲਗਭਗ ਉਹਨਾਂ ਦੀ ਉਮਰ ਹੋ ਚੁੱਕੀ ਹੈ ਤੇ ਉਹਨਾਂ ਨੇ ਕਿਹਾ ਕਿ ਆਉਣ ਵਾਲੀ ਰਾਸ਼ਟਰਪਤੀ ਚੋਣ ਮੈਂ ਨਹੀਂ ਲੜਾਂਗਾ, ਪਰ ਇਸ ਦੀ ਬਜਾਏ ਭਾਰਤੀ ਮੂਲ ਦੀ ਕਮਲਾ ਹੈਰਿਸ ਰਾਸ਼ਟਰਪਤੀ ਦੀ ਦੌੜ ਦੇ ਵਿੱਚ ਅੱਗੇ ਆ ਗਈ ਹੈ। ਕਮਲਾ ਹੈਰਿਸ ਦੇ ਨਾਲ ਜੁੜੀ ਇਹ ਗੱਲ ਹੈ ਕਿ ਕਮਲਾ ਹੈਰਿਸ ਨੇ ਆਪਣਾ ਉਪ ਰਾਸ਼ਟਰਪਤੀ ਦਾ ਜਿਹੜਾ ਅਹੁਦਾ ਸੀ, ਉਹਦੇ ਤੇ ਬੜੀ ਬਰੀਕੀ ਦੇ ਨਾਲ ਕੰਮ ਕੀਤਾ। ਬੜੇ ਐਸੇ ਫੈਸਲੇ ਲਏ ਜਿਹੜੇ ਲੋਕਾਂ ਦੇ ਲਈ ਬੜੇ ਜ਼ਰੂਰੀ ਸਨ, ਅਮਰੀਕਾ ਦੇ ਲਈ ਬੜੇ ਜ਼ਰੂਰੀ ਸਨ। ਅਮਰੀਕਾ ਜਿੱਥੇ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ, ਆਪਣੇ ਲੋਕਾਂ ਦੇ ਲਈ ਕੰਮ ਕਰ ਰਿਹਾ, ਤੇ ਦੂਸਰੇ ਪਾਸੇ ਉਹ ਪੂਰੇ ਵਿਸ਼ਵ ਦੇ ਨਾਲ ਵੀ ਲੜ ਰਿਹਾ, ਕਿਉਂਕਿ ਸੁਪਰ ਪਾਵਰ ਦੀ ਜਿਹੜੀ ਉਹਨਾਂ ਦੇ ਕੋਲ ਇੱਕ ਟੈਗ ਏ, ਉਹ ਟੈਗ ਹੌਲੀ-ਹੌਲੀ ਖੁੱਸਦਾ ਜਾ ਰਿਹਾ। ਰਸ਼ੀਆ ਹੁਣ ਉਹ ਟੈਗ ਨੂੰ ਲੈਣ ਦੇ ਲਈ ਫਿਰ ਰਿਹਾ, ਭਾਰਤ ਉਸ ਰੇਸ ਦੇ ਵਿੱਚ ਹੈ, ਚਾਈਨਾ ਉਸ ਰੇਸ ਦੇ ਵਿੱਚ ਹੈ। ਇਸ ਤਰੀਕੇ ਦੇ ਨਾਲ ਤਮਾਮ ਵੱਡੀਆਂ ਕੰਟਰੀਆਂ ਨੇ ਜਿਹੜੀਆਂ ਸੁਪਰ ਪਾਵਰ ਬਣਨ ਦੀ ਕੋਸ਼ਿਸ਼ ਕਰ ਰਹੀਆਂ। ਤਾਂ ਇਸ ਦੇ ਵਿੱਚ ਅਮਰੀਕਾ ਦੇ ਰਾਸ਼ਟਰਪਤੀ ਦੇ ਹੱਥ ਦੇ ਵਿੱਚ ਬੜੀਆਂ ਚੀਜ਼ਾਂ ਹੁੰਦੀਆਂ, ਬੜੀ ਵੱਡੀ ਜ਼ਿੰਮੇਵਾਰੀ ਹੁੰਦੀ ਹੈ। ਤੇ 81 ਸਾਲ ਦੀ ਉਮਰ ਹੈ ਬਾਈਡਨ ਦੀ, ਇਹਦੇ ਕਰਕੇ ਲੋਕ ਵੀ ਕਿਤੇ ਨਾ ਕਿਤੇ ਨਾਪਸੰਦ ਕਰਨ ਲੱਗੇ ਸਨ। ਬਾਕੀ ਉਹਨਾਂ ਦੇ ਕੁਝ ਮੂਵ ਐਸੇ ਹੁੰਦੇ ਸਨ ਜਿੱਥੇ ਆਪਣੀ ਪਤਨੀ ਦੀ ਜਗ੍ਹਾ ਤੇ ਕਿਸੇ ਹੋਰ ਔਰਤ ਨੂੰ ਚੁੰਬਣ ਦੀ ਕੋਸ਼ਿਸ਼ ਕਰਨਾ, ਹਵਾ ਦੇ ਵਿੱਚ ਹੀ ਕਿਸੇ ਵਿਅਕਤੀ ਦੇ ਨਾਲ ਖੜੇ ਦੇ ਨਾਲ ਗੱਲਾਂ ਕਰਨੀਆਂ ਤੇ ਗਲਤ ਮਲਤ ਬਿਆਨ ਦੇਣੇ, ਆਪਣੀ ਤੋਰ ਦੇ ਵਿੱਚ ਐਸੇ ਬਦਲਾਵ ਲੈ ਆਉਣੇ ਜਿਸ ਤੋਂ ਬਾਅਦ ਲੋਕ ਸਮਝਣ ਲੱਗ ਜਾਣ ਕਿ ਇਹ ਹੁਣ ਬਿਲਕੁਲ ਜ਼ੋਂਬੀ ਬਣ ਚੁੱਕੇ ਹੈ ਤੇ ਇਹ ਦੇਸ਼ ਨੂੰ ਨਹੀਂ ਚਲਾ ਸਕਦੇ, ਕਿਉਂਕਿ ਇਹ ਤੇ ਖੁਦ ਹੀ ਨਹੀਂ ਚੱਲ ਪਾ ਰਹੇ। ਇਸ ਤਰੀਕੇ ਦੀਆਂ ਬੜੀਆਂ ਪ੍ਰਤੀਕਿਰਿਆਵਾਂ ਆਉਣ ਲੱਗ ਗਈਆਂ ਸੀ, ਜਿਹਦੇ ਕਰਕੇ ਇਹਨਾਂ ਨੇ ਹੁਣ ਡੈਮੋਕ੍ਰੇਟਸ ਜਿਹੜੀ ਪਾਰਟੀ ਹੈ, ਡੈਮੋਕ੍ਰੇਟ ਪਾਰਟੀ ਦੇ ਇਹ ਮੈਂਬਰ ਨੇ, ਉਸ ਪਾਰਟੀ ਨੂੰ ਇਕੱਤਰ ਕਰਨ ਦੇ ਲਈ ਕਮਲਾ ਹੈਰਿਸ ਨੂੰ ਆਖ ਦਿੱਤਾ ਕਿ ਤੁਸੀਂ ਹੁਣ ਮੇਰੀ ਥਾਂ ਦੇ ਉੱਤੇ ਜ਼ਿੰਮੇਵਾਰੀ ਨਿਭਾਓਗੇ। ਡੈਮੋਕ੍ਰੇਟਸ ਨੂੰ ਕਿਹਾ ਕਿ ਤੁਸੀਂ ਇਕੱਠੇ ਹੋ ਜਾਓ, ਆਪਾਂ ਟਰੰਪ ਦੇ ਖਿਲਾਫ ਲੜਨਾ ਏ। ਤੇ ਸਭ ਤੋਂ ਵੱਡੀ ਗੱਲ ਇਹੀ ਹੈ ਕਿ ਇਸ ਵਾਰ ਰੇਸ ਦੇ ਵਿੱਚ ਜਿੱਦਾਂ ਟਰੰਪ ਨੂੰ ਸਮਰਥਨ ਮਿਲ ਰਿਹਾ ਹੈ, ਉਹ ਸਮਰਥਨ ਕਿਤੇ ਨਾ ਕਿਤੇ ਵਿਰੋਧੀਆਂ ਨੂੰ ਚਾਰੋਂ ਖਾਨੇ ਚਿੱਤ ਕਰ ਸਕਦਾ, ਪਰ ਸਮਾਂ ਬੜਾ ਬਲਵਾਨ ਹੈ ਔਰ ਦੂਸਰੇ ਪਾਸੇ ਅਮਰੀਕਾ ਦੇ ਲੋਕ ਵੀ ਬੜੇ ਬਲਵਾਨ ਨੇ, ਕਿਉਂਕਿ ਉਹਨਾਂ ਨੇ ਵੋਟ ਮਤ ਦਾ ਅਧਿਕਾਰ ਹੈ ਜਿਹੜਾ, ਉਹਦੀ ਵਰਤੋਂ ਕਰਨੀ ਆ। ਤੇ ਹੁਣ ਵੇਖਣਾ ਬਣਦਾ ਹੈ ਕਿ ਰਾਸ਼ਟਰਪਤੀ ਰਹਿੰਦੇ ਹੋਏ, ਜੋ ਬਾਈਡਨ ਦੇ ਰਾਸ਼ਟਰਪਤੀ ਰਹਿੰਦੇ ਹੋਏ ਕਿੱਡਾ ਅਮਰੀਕਾ ਨੇ ਕਿੰਨਾ ਕੁ ਵੱਡਾ ਕੋਈ ਮਾਰਕਾ ਮਾਰਿਆ, ਕਿੰਨੀ ਕੁ ਤਰੱਕੀ ਕੀਤੀ ਹੈ, ਇਹ ਚੀਜ਼ਾਂ ਜ਼ਰੂਰ ਵੇਖਣ ਵਾਲੀਆਂ ਰਹਿਣਗੀਆਂ, ਜਿਹਦੇ ਸਿਰ ਦੇ ਉੱਤੇ ਲੋਕਾਂ ਨੇ ਵੋਟ ਪਾਉਣੀ ਹੈ। ਤੇ ਦੂਜੇ ਪਾਸੇ ਟਰੰਪ ਨੂੰ ਜਿਹੜੇ ਤਰੀਕੇ ਦੇ ਨਾਲ ਸਮਰਥਨ ਮਿਲ ਰਿਹਾ, ਉਹ ਸਮਰਥਨ ਕਿਤੇ ਨਾ ਕਿਤੇ ਵਿਰੋਧੀਆਂ ਦੀ ਨੀਂਦ ਉਡਾ ਰਿਹਾ। ਹੁਣ ਟਵੀਟ ਦੇ ਵਿੱਚ ਉਹਨਾਂ ਨੇ ਕੀ ਲਿਖਿਆ ਹੈ ਜੋ ਬਾਈਡਨ ਨੇ? ਉਹ ਲਿਖਦੇ ਆ ਕਿ ਮੇਰੇ ਸਾਥੀ ਡੈਮੋਕ੍ਰੇਟਸ, ਭਾਵ ਕਿ ਆਪਣੀ ਪਾਰਟੀ ਨੂੰ ਤੇ ਪਾਰਟੀ ਦੇ ਵਰਕਰਾਂ ਨੂੰ, ਸਮਰਥਕਾਂ ਨੂੰ ਐਲਾਨ ਕਰਦੇ ਆ, ਸੰਬੋਧਨ ਕਰਦੇ ਆ, ਮੈਂ ਨਾਮਜ਼ਦਗੀ ਨੂੰ ਸਵੀਕਾਰ ਨਾ ਕਰਨ ਦਾ ਫੈਸਲਾ ਕੀਤਾ ਹੈ ਕਿ ਮੈਂ ਰਾਸ਼ਟਰਪਤੀ ਦੀ ਚੋਣ ਦੀ ਜਿਹੜੀ ਦੌੜ ਹੈ ਉਹਦੇ ਚੋਂ ਬਾਹਰ ਹੋ ਰਿਹਾ। ਤੇ ਬਾਕੀ ਉਹਨਾਂ ਕਿਹਾ ਕਿ 2020 ਚ ਪਾਰਟੀ ਦੇ ਉਮੀਦਵਾਰ ਵਜੋਂ ਮੇਰਾ ਪਹਿਲਾ ਫੈਸਲਾ ਕਮਲਾ ਹੈਰਿਸ ਨੂੰ ਮੇਰਾ ਉਪ ਪ੍ਰਧਾਨ ਚੁਣਨਾ ਸੀ, ਭਾਵ ਕਿ ਉਹਨਾਂ ਨੂੰ ਉਪ ਰਾਸ਼ਟਰਪਤੀ ਦੀ ਦੌੜ ਦੇ ਵਿੱਚ ਭਜਾਉਣਾ ਸੀ, ਉਹ ਮੇਰਾ ਸਭ ਤੋਂ ਵੱਡਾ ਫੈਸਲਾ ਸੀ। ਤੇ ਹੁਣ ਕਮਲਾ ਨੂੰ ਮੈਂ ਇਸ ਵਾਰ ਸਾਡੀ ਪਾਰਟੀ ਦਾ ਉਮੀਦਵਾਰ ਬਣਨ ਦੇ ਲਈ ਪੂਰਾ ਸਮਰਥਨ ਦੇ ਰਿਹਾ, ਪੂਰਾ ਸਮਰਥਨ ਮੈਂ ਆਪਣੇ ਵੱਲੋਂ ਦੇ ਰਿਹਾ ਕਮਲਾ ਹੈਰਿਸ ਨੂੰ। ਭਾਰਤੀ ਮੂਲ ਦੀ ਕਮਲਾ ਹੈਰਿਸ ਹੈ, ਬੜਾ ਵੱਡਾ ਇੱਕ ਮਾਰਕਾ ਵੱਜੇਗਾ ਜੇਕਰ ਉਹ ਜਿੱਤ ਦਰਜ ਕਰ ਲੈਂਦੇ ਨੇ। ਸੋ ਜੋ ਬਾਈਡਨ ਨੇ ਆਪਣਾ ਪਾਸਾ ਵੱਟ ਲਿਆ, ਸਮਰਥਨ ਦੇ ਦਿੱਤਾ ਕਮਲਾ ਹੈਰਿਸ ਨੂੰ। ਟਰੰਪ ਦੇ ਸਾਹਮਣੇ ਹੁਣ ਜੋ ਬਾਈਡਨ ਇਸ ਰੇਸ ਦੇ ਵਿੱਚ ਨਹੀਂ ਹੋਣਗੇ, ਇਸ ਰੇਸ ਦੇ ਵਿੱਚ ਹੋਣਗੇ ਕਮਲਾ ਹੈਰਿਸ।